ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਸੰਗਤ ਦੀ, ਬੜੀ ਚੜ੍ਹਦੀ ਕਲਾ ਮਹਾਰਾਜ ਦੀ, ਬਹੁਤ ਆਨੰਦ ਆ ਜੀ। ਕੋਈ ਦਿੱਕਤ ਨਹੀਂ ਆਈ, ਬੜੀ ਮਹਾਰਾਜ ਦੀ ਕਿਰਪਾ। ਐਤਕੀਂ ਤੇ ਬਰਫ਼ ਹੀ ਨਹੀਂ ਹੈ ਜੀ, ਬਰਫ਼ ਹੈ ਹੀ ਨਹੀਂ ਐਤਕੀਂ। ਬੜੇ ਆਰਾਮ ਨਾਲ ਖੁੱਲ੍ਹੇ ਦਰਸ਼ਨ ਹੋ ਰਹੇ ਆ। ਖੁੱਲ੍ਹਾ ਲੰਗਰ ਆ ਜੀ, ਮਹਾਰਾਜ ਦੀ ਬੜੀ ਕਿਰਪਾ, ਬੜੀ ਸੰਗਤ ਲੰਗਰ ਲਿਆ ਰਹੀ ਆ, ਬਹੁਤ ਕਿਰਪਾ ਮਹਾਰਾਜ ਦੀ।
Jagbani Darshantv ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਸੱਚਖੰਡ Sri Hemkunt Sahib ਦੇ ਵਿੱਚ ਮੌਜੂਦ ਹਾਂ, ਲਗਾਤਾਰ ਕਵਰੇਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਲਗਾਤਾਰ ਤੁਹਾਨੂੰ ਤਸਵੀਰਾਂ ਇੱਥੋਂ ਦਿਖਾ ਰਹੇ ਹਾਂ, ਕਿਉਂਕਿ 25 ਮਈ ਨੂੰ ਯਾਨੀ ਕਿ ਅੱਜ ਕਵਾੜ ਖੁੱਲ ਚੁੱਕੇ ਨੇ, ਮਹਾਰਾਜ ਦਾ ਸਰੂਪ ਜਿਹੜਾ ਪ੍ਰਕਾਸ਼ਿਤ ਕਰ ਦਿੱਤਾ ਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਕਿਸੇ ਨੂੰ ਕੋਈ ਵੀ ਉਹ ਹੈ ਨਹੀਂ ਹੈ ਕਿ ਚੜ੍ਹਾਈ ਬਹੁਤ ਹੈ ਜਾਂ ਮੌਸਮ ਖਰਾਬ ਹੈ, ਨਹੀਂ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼ਰਧਾ ਦੇ ਨਾਲ ਪਹੁੰਚੀਆਂ ਹੈਗੀਆਂ ਨੇ ਔਰ Sri Hemkunt Sahib ਲੰਗਰ ਹਾਲ ਦੇ ਬਿਲਕੁਲ ਬਾਹਰ ਮੌਜੂਦ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੋ ਸੰਗਤ ਇਸ਼ਨਾਨ ਕਰ ਰਹੀ ਹੈ। ਇਸ ਮੌਸਮ ਦੇ ਵਿੱਚ ਸੰਗਤਾਂ ਇਸ਼ਨਾਨ ਕੀਤਾ ਹੈ, ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਨੇ ਔਰ ਇਹ ਲੰਗਰ ਹਾਲ ਦੇ ਅੰਦਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਲੰਗਰ ਛਕ ਰਹੇ ਨੇ, ਕਿਉਂਕਿ ਇੱਥੇ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਤਾਂ ਆਉਂਦੇ ਨੇ ਉਹਨਾਂ ਨੂੰ ਪਤਾ ਹੋਏਗਾ, ਪਰ ਜਿਹੜੇ ਨਹੀਂ, ਕਿਉਂਕਿ ਇੱਥੇ ਹਾਈਟ ਜ਼ਿਆਦਾ ਹੋਣ ਕਰਕੇ ਔਰ ਸੰਸਾਧਨ ਘੱਟ ਹੋਣ ਕਰਕੇ ਇੱਥੇ ਖਿਚੜੀ ਦਾ ਲੰਗਰ ਹੁੰਦਾ ਹੈ ਔਰ ਗਰਮ ਚਾਹ ਦਾ ਤੇ ਨਾਲ ਰਸ ਮਿਲਦੇ ਨੇ, ਕਿਉਂਕਿ ਇੱਥੇ ਇੰਨੀ ਹਾਈਟ ਤੇ ਫਿਰ ਲੰਗਰ ਲੈ ਕੇ ਜਾਣਾ ਬੜਾ ਮੁਸ਼ਕਲ ਹੈ। ਪਰ ਇਹ ਗੁਰੂ ਨਾਨਕ ਦਾ ਲੰਗਰ ਹੈ, ਲੰਗਰ ਚੱਲਦਾ ਹੀ ਰਹਿੰਦਾ, ਭਾਵੇਂ ਚਾਹ ਦਾ ਕਿਉਂ ਨਾ ਚੱਲੇ। ਇੱਥੇ ਖਿਚੜੀ ਵੀ ਆ ਔਰ ਗਰਮ ਚਾਹ ਵੀ ਹੈ। ਤਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ ਔਰ ਅੰਦਰ ਲੰਗਰ ਹਾਲ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦਿਦਾਰੇ ਕਰ ਲਏ ਨੇ?
ਹਾਂਜੀ, ਬਹੁਤ ਵਧੀਆ ਜੀ।
ਤਾਂ ਕਿੱਦਾਂ ਦਾ ਲੱਗਿਆ? ਮੌਸਮ ਵੀ ਖਰਾਬ ਹੈ।
ਮੌਸਮ ਬਹੁਤ ਵਧੀਆ ਜੀ, ਕੋਈ ਦਿੱਕਤ ਨਹੀਂ ਆਉਣ ਦੀ, ਵਧੀਆ ਆਰਾਮ ਨਾਲ ਦਰਸ਼ਨ ਹੋਏ ਨੇ, ਇਸ਼ਨਾਨ ਕੀਤਾ ਕਿ ਇਸ਼ਨਾਨ ਕਰਨ ਵਿੱਚ ਕੋਈ ਦਿੱਕਤ ਨਹੀਂ ਸਾਨੂੰ ਹੋਈ।
ਠੀਕ ਹੈ।
ਬਹੁਤ ਮਨ ਖੁਸ਼ ਹੋਇਆ।
ਸਕੂਨ ਮਿਲਿਆ ਮਨ ਨੂੰ?
ਬਹੁਤ ਬਹੁਤ। ਮਹਾਰਾਜ ਜੀ ਬੁਲਾਉਂਦੇ ਰਹਿਣ, ਸਭ ਦੀ ਯਾਤਰਾ ਸਫਲ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਬਿਲਕੁਲ ਯਾਤਰਾ ਕਹਿੰਦੇ ਕਿ ਮਹਾਰਾਜ ਸਾਰਿਆਂ ਦੀ ਸਫਲ ਕਰੇ, ਬੁਲਾਉਂਦੇ ਰਹਿਣ। ਤਾਂ ਦਰਸ਼ਨ ਦਿਦਾਰੇ ਚੱਲ ਰਹੇ ਨੇ, ਲੰਗਰ ਹਾਲ ਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ। ਸੋ ਕਿਉਂਕਿ ਠੰਡ ਬਹੁਤ ਜ਼ਿਆਦੀ ਆ, ਮਾਈਨਸ ਦੇ ਵਿੱਚ ਟੈਂਪਰੇਚਰ ਜਾ ਰਿਹਾ ਹੈਗਾ ਔਰ ਇੱਥੇ ਲੰਗਰ ਵੀ ਤੁਹਾਨੂੰ ਦਿਖਾ ਦਿੰਦੇ ਆ। ਲੰਗਰ ਹਾਲ, ਇੱਥੇ ਬਹਿਣ ਦੀ ਅਵਸਥਾ ਜਿਹੜੀ ਉਹ ਕੀਤੀ ਹੋਈ ਹੈ। ਇੱਧਰ ਉਹ ਵੀ ਤੁਹਾਨੂੰ ਦਿਖਾ ਦਾਂਗੇ। ਇੱਥੇ ਬੈਂਚ ਲੱਗੇ ਹੁੰਦੇ ਆ ਕਿਉਂਕਿ ਠੰਡ ਬਹੁਤ ਜ਼ਿਆਦੀ ਹੈ। ਸੋ ਜਿਹੜੀ ਵੀ ਸੰਗਤ ਆਉਂਦੀ ਹੈ, ਇੱਥੇ ਬੈਂਚਾਂ ਤੇ ਬੈਠ ਕੇ ਜਿਹੜਾ ਪ੍ਰਸ਼ਾਦਾ ਹੈ ਆਪਣਾ, ਖਿਚੜੀ ਜਿਹੜੀ ਮਿਲਦੀ ਹੈ, ਖਿਚੜੀ ਜਿਹੜੀ ਹੈ ਉਹ ਛਕ ਸਕਦੇ ਨੇ। ਗਰਮ ਚਾਹ ਨਾਲ ਰਸ ਮਿਲਦੇ ਹੈਗੇ ਨੇ। ਸੋ ਇੱਥੇ ਬੈਠ ਕੇ ਨਾਲੇ ਤਾਂ ਸੰਗਤਾਂ ਆਰਾਮ ਵੀ ਕਰ ਲੈਂਦੀਆਂ ਨੇ, ਨਾਲੇ ਆਪਣਾ ਪ੍ਰਸ਼ਾਦਾ ਜਿਹੜਾ ਲੰਗਰ ਹੈ ਉਹ ਵੀ ਛਕ ਲੈਂਦੇ ਨੇ। ਤਾਂ ਇਹ ਤਸਵੀਰਾਂ ਨੇ। ਇੱਧਰ ਵਾਰੀ ਇੱਕ ਤੁਹਾਨੂੰ ਰਸੋਈ ਘਰ ਦੀ ਤਸਵੀਰ ਦਿਖਾ ਦੇਵਾਂ। ਇਹ ਰਸੋਈ ਘਰ ਹੈਗਾ, ਲਿਖਿਆ ਵੀ ਹੋਇਆ ਖਿਚੜੀ ਇੱਥੋਂ ਮਿਲਦੀ ਹੈ।